ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਮਾਪਿਆਂ ਨਾਲ ਪੁਗਾਈ ਹੈ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਖੇਡਾਂ ਖੇਡੀਆਂ ਨੇ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ, ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ, ਫਿਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਮੱਲ੍ਹੀ ਦੀ ਰਚਨਾ ਪੜ੍ਹ ਕੇ ਜਾਇਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਮੇਰੀ ਇਹ ਰਚਨਾ ਸੁਣ ਕੇ ਜ਼ਰੂਰ ਜਾਇਓ। ਹਫ਼ਤਾ ਰਹਿ ਗਿਆ ਏ ਕੁੱਲ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਉਹ ਤਾਂ ਜੋਤ ਦਾ ਉਹ ਬੈਠਾ ਉੱਥੇ, ਬਾਹਰ ਬੈਠਾ ਸਹਿਜ। ਆਹ ਸਹਿਜ ਨੇ ਕਮੈਂਟ ਕੀਤਾ, ਦੇਖੀ। ਆਹ ਕੀ ਲਿਖਿਆ, ਮਾਮਾ ਜੀ ਗੁਰਜੋਤ ਕਿੱਥੇ ਆ?
ਬਸ ਦੇਖੀ।
ਆਇਆ ਛੁੱਟੀਆਂ ਦਾ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਆਇਆ ਛੁੱਟੀਆਂ ਦਾ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਮਾਪਿਆਂ ਨਾਲ ਪੁਗਾਈ ਹੈ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਖੇਡਾਂ ਖੇਡੀਆਂ ਨੇ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਤੁਸੀਂ ਖੇਡਾਂ ਖੇਡੀਆਂ ਨੇ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਕੰਨ ਬੱਚਿਓ। ਫਿਰ ਪੋਲੇ ਪੋਲੇ ਪੈਣਗੇ ਚਪੇੜ, ਫਿਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ। ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਮੇਰੀ ਇਹ ਰਚਨਾ ਸੁਣ ਕੇ ਜਾਇਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਮੇਰੀ ਇਹ ਰਚਨਾ ਜ਼ਰੂਰ ਸੁਣ ਕੇ ਜਾਇਓ। ਹਫ਼ਤਾ ਰਹਿ ਗਿਆ ਏ ਕੁੱਲ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।
ਤੁਸੀਂ ਮਾਪਿਆਂ ਨਾਲ ਪੁਗਾਈ ਹੈ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਤੁਸੀਂ ਮਾਪਿਆਂ ਨਾਲ ਪੁਗਾਈ ਹੈ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਖੇਡਾਂ ਖੇਡੀਆਂ ਨੇ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਤੁਸੀਂ ਖੇਡਾਂ ਖੇਡੀਆਂ ਨੇ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਤੁਹਾਡੇ ਕੰਨ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਤੁਹਾਡੇ ਕੰਨ ਬੱਚਿਓ। ਫਿਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਦੀ ਇਹ ਰਚਨਾ ਸੁਣ ਕੇ ਜਾਇਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਦੀ ਇਹ ਰਚਨਾ ਸੁਣ ਕੇ ਜਾਇਓ। ਰਹਿ ਗਿਆ ਇਹ ਹਫ਼ਤਾ ਕੁੱਲ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਸੋ ਮੇਰੀ ਇਹ ਬਾਲ ਕਵਿਤਾ ਛੁੱਟੀਆਂ ਦਾ ਕੰਮ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਹਾਂਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ। ਸਹਿਜਪ੍ਰੀਤ ਸਿੰਘ ਸੰਧੂ ਸਾਹਿਬ, ਤੁਸੀਂ ਕਮੈਂਟ ਕੀਤਾ, ਸਾਡੀ ਹੌਸਲਾ ਅਫਜ਼ਾਈ ਕੀਤੀ। ਹੋਰ ਵੀ ਦਰਸ਼ਕਾਂ ਦੋਸਤਾਂ ਨੂੰ ਬੇਨਤੀ ਹੈ ਕਿ ਕਮੈਂਟ ਕਰੋ, ਜਿਨ੍ਹਾਂ ਨੂੰ ਛੁੱਟੀਆਂ ਦਾ ਕੰਮ ਬਾਲ ਕਵਿਤਾ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਆਪਦੀ ਹਾਜ਼ਰੀ ਲਗਵਾਇਓ। ਜੇ ਦੁਬਾਰਾ ਰਚਨਾ ਸੁਣਨੀ ਹੋਈ ਤਾਂ ਵੀ ਆਪਦੀ ਕਮੈਂਟ ਦੇ ਵਿੱਚ ਦੱਸੋ ਤੇ ਅਸੀਂ ਤੁਹਾਨੂੰ ਦੁਬਾਰਾ ਫੇਰ ਜਿਹੜੀ ਇਹ ਕਵਿਤਾ ਤੁਹਾਡੇ ਰੂਬਰੂ ਕਰਾਂਗੇ। ਸੋ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜੇ ਰਚਨਾ ਕਿਸੇ ਨੇ ਦੁਬਾਰਾ ਸੁਣਨੀ ਹੋਵੇ ਤਾਂ ਉਹ ਵੀ ਕਮੈਂਟ ਦੇ ਵਿੱਚ ਦੱਸ ਸਕਦਾ ਹੈ, ਅਸੀਂ ਦੁਬਾਰਾ ਵੀ ਰਚਨਾ ਜਿਹੜੀ ਆਪਣੀ ਤੁਹਾਨੂੰ ਸੁਣਵਾ ਦੇਵਾਂਗੇ। ਸੋ ਤੁਹਾਡਾ ਧੰਨਵਾਦ। ਉਹ ਨਹੀਂ ਆਉਂਦਾ, ਜੋਤ ਤਾਂ ਉੱਧਰ ਭੱਜ ਗਿਆ। ਆਇਆ ਬੜਾ ਆਨੰਦ ਬੱਚਿਓ, ਛੁੱਟੀਆਂ ਦਾ, ਛੁੱਟੀਆਂ ਦਾ, ਛੁੱਟੀਆਂ ਦਾ।
ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਪੁਗਾਈ ਮਾਪਿਆਂ ਨਾਲ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਤੁਸੀਂ ਮਾਪਿਆਂ ਨਾਲ ਪੁਗਾਈ ਹੈ ਪੂਰੀ ਹਿੰਡ, ਕੋਈ ਗਿਆ ਭੂਆ, ਕੋਈ ਨਾਨਕੇ ਹੈ ਪਿੰਡ। ਮੁੜ ਆਓ ਅੱਜ ਜਾਂ ਸਵੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਖੇਡਾਂ ਖੇਡੀਆਂ ਨੇ ਤੁਸੀਂ ਭੱਜ ਭੱਜ ਕੇ, ਭੂਆ ਮਾਮੀ ਕੋਲੋਂ ਖਾਧਾ ਰੱਜ ਰੱਜ ਕੇ। ਕਦੇ ਕੇਲੇ, ਕਦੇ ਸੇਬ, ਕਦੇ ਬੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਫਿਰ ਕੰਨ ਬੱਚਿਓ। ਜੇ ਨਾ ਕੀਤਾ ਤੁਸੀਂ ਪੂਰਾ ਕੰਮ ਬੱਚਿਓ, ਟੀਚਰਾਂ ਨੇ ਪੱਟਣੇ ਆ ਤੁਹਾਡੇ ਕੰਨ ਬੱਚਿਓ। ਫਿਰ ਪੋਲੇ ਪੋਲੇ ਪੈਣਗੇ ਚਪੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਤੀਰਥ ਦੀ ਇਹ ਰਚਨਾ ਸੁਣ ਕੇ ਜਾਇਓ। ਗਰਮੀ ਤੋਂ ਆਪਣੇ ਆਪ ਨੂੰ ਬਚਾਇਓ, ਮੇਰੀ ਇਹ ਰਚਨਾ ਸੁਣ ਕੇ ਜਾਇਓ। ਹਫ਼ਤਾ ਰਹਿ ਗਿਆ ਏ ਕੁੱਲ ਡੇਢ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ। ਸੋ ਤੁਹਾਡਾ ਦੋਸਤੋ ਬਹੁਤ ਬਹੁਤ ਧੰਨਵਾਦ। ਹਾਂਜੀ, ਧੰਨਵਾਦ ਜੀ, ਧੰਨਵਾਦ। ਇਹ ਤਾਂ ਬੱਚਿਆਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਆ। ਹਾਂਜੀ ਹਾਂਜੀ, ਬਿਲਕੁਲ, ਬੱਚਿਆਂ ਨੂੰ ਚੇਤੇ ਕਰਾਤਾ ਜੀ, ਕਿਉਂਕਿ ਬੱਚੇ ਤਾਂ ਜਦ ਛੁੱਟੀਆਂ ਹੋ ਕੇ ਆਪਦਾ ਪਹਿਲੇ 5-7 ਦਿਨਾਂ 'ਚ ਕੰਮ ਨਿਬੇੜ ਕੇ ਬਸ ਜਿਹੜੇ ਉਹਨਾਂ ਦੇ ਬਸਤੇ ਆ ਬੰਦ ਕਰੀ ਬੈਠੇ ਆ, ਦੁਬਾਰਾ ਖੋਲ੍ਹਦੇ ਨਹੀਂ। ਮੈਂ ਤਾਂ ਰਚਨਾ ਸੁਣਾਤੀ, ਸ਼ਾਇਦ ਆਪਦੇ ਬਸਤੇ ਚੱਕਣਗੇ, ਕਿਤਾਬਾਂ ਖੋਲ੍ਹਣਗੇ ਤੇ ਜਿਹੜਾ ਕੰਮ ਰਹਿੰਦਾ ਵਾ ਉਹ ਆਪਦਾ ਕੰਮ ਪੂਰਾ ਕਰ ਲੈਣਗੇ, ਤਾਂ ਜੋ ਉਹ ਮੈਡਮਾਂ ਤੋਂ ਚਪੇੜਾਂ ਤੋਂ ਬਚ ਜਾਣ, ਕੰਨ ਪੱਟਣ ਤੋਂ ਬਚਾਅ ਹੋ ਜੇ। ਉਰੇ ਆਓ ਜੋਤ, ਇੱਕ ਮਿੰਟ ਆ ਸਹਿ ਸਕਦਾ।
ਦਿਨ ਰਹਿ ਗਏ ਪੰਜ ਬੱਚਿਓ।
ਹਾਂ,
ਅੱਜ ਦਿਨ ਰਹਿ ਗਏ ਪੰਜ ਬੱਚਿਓ।
ਪੰਜ ਨਹੀਂ, ਡੇਢ ਹਫ਼ਤਾ। ਉਰੇ ਆ, ਗੱਲ ਸੁਣ ਇੱਕ ਮਿੰਟ।
ਇਹ ਹਫ਼ਤਾ ਨਹੀਂ, ਅੱਜ ਤਾਂ 5 ਦਿਨ ਹੀ ਆ।
ਤੁਸੀਂ ਬੇਟਾ ਕੰਮ ਕਰ ਲਿਆ ਆਪਦਾ ਆਪਣਾ? ਇੱਕ ਮਿੰਟ ਦੱਸੋ।
ਹਾਂਜੀ, ਕਰ ਲਿਆ, ਮੇਰੇ ਨਾਲ ਬੁਲਾ।
ਦੱਸਦਾ ਨਹੀਂ।
ਲੈ ਮੈਂ ਦੱਸਾਂ।
ਛੁੱਟੀਆਂ ਦਾ ਆਇਆ ਬੜਾ ਆਨੰਦ ਬੱਚਿਓ, ਅੱਧੀਆਂ ਛੁੱਟੀਆਂ ਗਈਆਂ ਲੰਘ ਬੱਚਿਓ। ਕਰਿਓ ਨਾ ਹੁਣ ਕੋਈ ਦੇਰ ਬੱਚਿਓ, ਛੁੱਟੀਆਂ ਦਾ ਕੰਮ ਲਓ ਨਿਬੇੜ ਬੱਚਿਓ।